ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਪਰਵਾਜ਼। ਅੱਜ ਦੀ ਰਚਨਾ ਦਾ ਨਾਮ ਹੈ ਬ੍ਰਹਿਮੰਡ ਅਤੇ ਇਹ ਰਚਨਾ ਗੁਰਮੀਤ ਸਿੰਘ ਰੰਧਾਵਾ ਜੀ ਦੀ ਲਿਖੀ ਹੋਈ ਹੈ। ਤੇਰੇ ਸਾਰੇ ਬ੍ਰਹਿਮੰਡ ਤੇ ਦਿਸਦੇ ਬੜੇ ਨਜ਼ਾਰੇ ਨੇ, ਸਭ ਆਰਤੀ ਕਰਦੇ ਨੇ ਸੂਰਜ ਚੰਦ ਤੇ ਤਾਰੇ ਨੇ। ਬਿਨਾਂ ਥੰਮ੍ਹ ਦੇ ਆਕਾਸ਼ ਤੇਰਾ ਤੇਰੀ ਹੋਂਦ ਨੂੰ ਦੱਸਦਾ ਏ, ਕਦੇ ਸੋਹਣਿਆਂ ਫੁੱਲਾਂ ਚੋਂ ਸਾਨੂੰ ਦਿਸਦਾ ਹੱਸਦਾ ਏ। ਕਲਾਕਾਰੀ ਤੇਰੀ ਤੇ ਪਏ ਝੁਕਦੇ ਆ ਸਾਰੇ ਨੇ, ਸਭ ਆਰਤੀ ਕਰਦੇ ਨੇ ਸੂਰਜ ਚੰਦ ਤੇ ਤਾਰੇ ਨੇ। ਤੇਰੀ ਵੇਖ ਕੇ ਕੁਦਰਤ ਨੂੰ ਬੜੀ ਮਿਲਦੀ ਸਿੱਖਿਆ ਏ, ਗੁਰਮੀਤ ਰੰਧਾਵੇ ਨੇ ਤੇਰੇ ਗੀਤਾਂ ਨੂੰ ਲਿਖਿਆ ਏ। ਤੇਰੇ ਸਿਰਜੇ ਸਮੁੰਦਰਾਂ ਦੇ ਬੜੀ ਦੂਰ ਕਿਨਾਰੇ ਨੇ, ਸਭ ਆਰਤੀ ਕਰਦੇ ਨੇ ਸੂਰਜ ਚੰਦ ਤੇ ਤਾਰੇ ਨੇ। ਤੇਰੇ ਸਾਰੇ ਬ੍ਰਹਿਮੰਡ ਤੇ ਦਿਸਦੇ ਬੜੇ ਨਜ਼ਾਰੇ ਨੇ, ਸਭ ਆਰਤੀ ਕਰਦੇ ਨੇ ਸੂਰਜ ਚੰਦ ਤੇ ਤਾਰੇ ਨੇ। ਸਭ ਆਰਤੀ ਕਰਦੇ ਨੇ ਸੂਰਜ ਚੰਦ ਤੇ ਤਾਰੇ ਨੇ। ਸ਼ੁਕਰੀਆ ਜੀ।